ਮੇਰੇ ਕੋਲ ਇਹ ਦੋ ਬੀਕਰ ਨੇ। ਉੱਪਰ ਵਾਲੇ ਬੀਕਰ ਵਿੱਚ ਵੀਹ ਮਿਲੀਲੀਟਰ ਪਾਣੀ ਹੈ ਤੇ ਹੇਠਾਂ ਵਾਲੇ ਬੀਕਰ ਵਿੱਚ ਚਾਲੀ ਮਿਲੀਲੀਟਰ ਪਾਣੀ ਹੈ, ਤੇ ਮੈਂ ਇਹਨਾਂ ਦੋਵਾਂ ਬੀਕਰਾਂ ਦੇ ਪਾਣੀ ਦਾ ਤਾਪਮਾਨ ਪੰਜ ਡਿਗਰੀ ਸੈਲਸੀਅਸ ਵਧਾਉਣਾ ਚਾਹੁੰਦਾ ਹਾਂ। ਹੁਣ ਸਵਾਲ ਇਹ ਹੈ ਕਿ ਕਿਹੜੇ ਬੀਕਰ ਵਿੱਚ ਪਾਣੀ ਦਾ ਤਾਪਮਾਨ ਪੰਜ ਡਿਗਰੀ ਸੈਲਸੀਅਸ ਤੱਕ ਵਧਾਉਣ ਵਿੱਚ ਜ਼ਿਆਦਾ ਸਮਾਂ ਲੱਗੇਗਾ? ਪਹਿਲੇ ਬੀਕਰ ਵਿੱਚ ਜਿਸ ਵਿੱਚ ਵੀਹ ਮਿਲੀਲੀਟਰ ਪਾਣੀ ਹੈ ਜਾਂ ਦੂਜੇ ਬੀਕਰ ਵਿੱਚ ਜਿਸ ਵਿੱਚ ਚਾਲੀ ਮਿਲੀਲੀਟਰ ਪਾਣੀ ਹੈ? ਕਿਹੜੇ ਬੀਕਰ ਦਾ ਤਾਪਮਾਨ ਵਧਣ ਵਿੱਚ ਜ਼ਿਆਦਾ ਸਮਾਂ ਲੱਗੇਗਾ? ਇਸ ਬਾਰੇ ਥੋੜ੍ਹਾ ਸੋਚੋ। ਠੀਕ ਹੈ, ਤਾਂ ਆਓ ਦੇਖਦੇ ਹਾਂ। ਤਾਂ ਇਹ ਵੀਹ ਮਿਲੀਲੀਟਰ ਪਾਣੀ ਵਾਲਾ ਬੀਕਰ ਹੈ। ਪਹਿਲਾਂ ਮੈਂ ਇਸ ਦਾ ਤਾਪਮਾਨ ਮਾਪ ਲੈਂਦਾ ਹਾਂ ਤਾਂ ਜੋ ਅਸੀਂ ਇਹ ਸੁਨਿਸ਼ਚਿਤ ਕਰ ਸਕੀਏ ਕਿ ਦੋਵਾਂ ਬੀਕਰਾਂ ਦਾ ਸ਼ੁਰੂਆਤੀ ਤਾਪਮਾਨ ਸਮਾਨ ਹੈ। ਇਸ ਤੋਂ ਬਾਅਦ ਆਪਾਂ ਤਾਪਮਾਨ ਨੂੰ ਪੰਜ ਡਿਗਰੀ ਸੈਲਸੀਅਸ ਵਧਾਵਾਂਗੇ ਅਤੇ ਇਸ ਵਿੱਚ ਲੱਗਣ ਵਾਲੇ ਸਮੇਂ ਦਾ ਪਤਾ ਲਗਾਵਾਂਗੇ। ਫਿਲਹਾਲ ਜੋ ਸਾਡੇ ਕੋਲ ਬੀਕਰ ਹੈ ਉਸ ਵਿੱਚ ਵੀਹ ਮਿਲੀਲੀਟਰ ਪਾਣੀ ਹੈ ਤੇ ਇਸ ਦਾ ਤਾਪਮਾਨ ਲਗਭਗ ਤੀਹ ਦਸ਼ਮਲਵ ਛੇ ਡਿਗਰੀ ਸੈਲਸੀਅਸ ਹੈ। ਹੁਣ ਆਓ ਮੋਮਬੱਤੀ ਬਾਲੀਏ ਤੇ ਇਸ ਨੂੰ ਬੀਕਰ ਦੇ ਹੇਠਾਂ ਰੱਖ ਕੇ ਪਾਣੀ ਨੂੰ ਗਰਮ ਕਰੀਏ। ਇਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਬੀਕਰ ਵਿਚਲੇ ਪਾਣੀ ਦੇ ਤਾਪਮਾਨ ਨੂੰ ਪੰਜ ਡਿਗਰੀ ਵਧਣ ਵਿੱਚ ਕਿੰਨਾ ਸਮਾਂ ਲੱਗਦਾ ਹੈ। ਤਾਂ ਅਸੀਂ ਮੋਮਬੱਤੀ ਨੂੰ ਹੇਠਾਂ ਰੱਖ ਦਿੱਤਾ ਹੈ ਅਤੇ ਨਾਲ ਹੀ ਅਸੀਂ ਸਮੇਂ ਨੂੰ ਮਾਪਣ ਲਈ ਟਾਈਮਰ ਵੀ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਆਪਾਂ ਤਾਪਮਾਨ ਨੂੰ ਮਾਪਣਾ ਵੀ ਸ਼ੁਰੂ ਕਰ ਦਿੰਦੇ ਹਾਂ। ਤਾਂ ਹੁਣ ਇਸ ਦਾ ਤਾਪਮਾਨ ਲਗਭਗ ਪੈਂਤੀ ਡਿਗਰੀ ਸੈਲਸੀਅਸ ਹੋ ਗਿਆ ਹੈ। ਹਾਲਾਂਕਿ ਅਸੀਂ ਤਾਪਮਾਨ ਨੂੰ ਪੰਜ ਡਿਗਰੀ ਸੈਲਸੀਅਸ ਵਧਾਉਣ ਦੀ ਬਜਾਏ ਸਿਰਫ ਸਾਢੇ ਚਾਰ ਡਿਗਰੀ ਸੈਲਸੀਅਸ ਹੀ ਵਧਾਇਆ ਹੈ। ਇਸ ਲਈ ਅਸੀਂ ਦੂਜੇ ਬੀਕਰ ਦੇ ਪਾਣੀ ਦਾ ਤਾਪਮਾਨ ਵੀ ਸਾਢੇ ਚਾਰ ਡਿਗਰੀ ਸੈਲਸੀਅਸ ਹੀ ਵਧਾਵਾਂਗੇ। ਪਰ ਇਸ ਪਹਿਲੇ ਬੀਕਰ ਦੇ ਪਾਣੀ ਨੂੰ ਜੋ ਵੀਹ ਮਿਲੀਲੀਟਰ ਹੈ, ਇਸ ਦਾ ਤਾਪਮਾਨ ਤੀਹ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੋਂ ਪੈਂਤੀ ਡਿਗਰੀ ਸੈਲਸੀਅਸ ਹੋਣ ਵਿੱਚ ਲਗਭਗ ਇੱਕ ਮਿੰਟ ਦਾ ਟਾਈਮ ਲੱਗਿਆ। ਆਓ ਹੁਣ ਦੇਖਦੇ ਹਾਂ ਕਿ ਦੂਜੇ ਬੀਕਰ ਦੇ ਪਾਣੀ ਦਾ ਤਾਪਮਾਨ, ਯਾਨੀ ਜਿਸ ਵਿੱਚ ਚਾਲੀ ਮਿਲੀਲੀਟਰ ਪਾਣੀ ਹੈ, ਉਸ ਦਾ ਤਾਪਮਾਨ ਸਾਢੇ ਚਾਰ ਡਿਗਰੀ ਸੈਲਸੀਅਸ ਵਧਣ ਵਿੱਚ ਕਿੰਨਾ ਸਮਾਂ ਲੱਗਦਾ ਹੈ। ਤਾਂ ਪਹਿਲਾਂ ਆਪਾਂ ਇਸ ਬੀਕਰ ਦੇ ਪਾਣੀ ਦਾ ਵੀ ਸ਼ੁਰੂਆਤੀ ਤਾਪਮਾਨ ਪਤਾ ਕਰ ਲੈਂਦੇ ਹਾਂ। ਤਾਂ ਅਸੀਂ ਦੇਖ ਸਕਦੇ ਹਾਂ ਕਿ ਇਹ ਵੀ ਤੀਹ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਹੈ। ਇਸ ਲਈ ਹੁਣ ਆਪਾਂ ਇਸ ਨੂੰ ਗਰਮ ਕਰਾਂਗੇ। ਤਾਂ ਆਪਾਂ ਮੋਮਬੱਤੀ ਬਾਲ ਕੇ ਇਸ ਨੂੰ ਬੀਕਰ ਦੇ ਹੇਠਾਂ ਰੱਖ ਦਿੰਦੇ ਹਾਂ ਤੇ ਟਾਈਮਰ ਚਾਲੂ ਕਰ ਦਿੰਦੇ ਹਾਂ ਤਾਂ ਕਿ ਤਾਪਮਾਨ ਦਾ ਪਤਾ ਲਗਾਇਆ ਜਾ ਸਕੇ। ਹੁਣ ਆਪਾਂ ਤਾਪਮਾਨ ਦੇ ਪੈਂਤੀ ਡਿਗਰੀ ਤੱਕ ਪਹੁੰਚਣ ਦੀ ਉਡੀਕ ਕਰਾਂਗੇ। ਤਾਂ ਆਪਾਂ ਦੇਖ ਸਕਦੇ ਹਾਂ ਕਿ ਇਸ ਦਾ ਤਾਪਮਾਨ ਵੀ ਪੈਂਤੀ ਡਿਗਰੀ ਸੈਲਸੀਅਸ ਹੋ ਗਿਆ ਹੈ ਤੇ ਇਸ ਬੀਕਰ ਦੇ ਮਾਮਲੇ ਵਿੱਚ ਸਾਢੇ ਚਾਰ ਡਿਗਰੀ ਸੈਲਸੀਅਸ ਤਾਪਮਾਨ ਵਧਣ ਵਿੱਚ ਲਗਭਗ ਇੱਕ ਮਿੰਟ ਪੰਜਾਹ ਸਕਿੰਟ ਦਾ ਸਮਾਂ ਲੱਗਿਆ। ਦੋਵਾਂ ਬੀਕਰਾਂ ਦੇ ਪਾਣੀ ਦਾ ਤਾਪਮਾਨ ਸਾਢੇ ਚਾਰ ਡਿਗਰੀ ਸੈਲਸੀਅਸ ਵਧਣ ਵਿੱਚ ਅਲੱਗ-ਅਲੱਗ ਸਮਾਂ ਕਿਉਂ ਲੱਗਿਆ? ਕੀ ਤੁਸੀਂ ਊਰਜਾ, ਤਾਪ, ਆਇਤਨ ਜਾਂ ਪੁੰਜ ਵਰਗੇ ਸ਼ਬਦਾਂ ਦੀ ਵਰਤੋਂ ਕਰਕੇ ਇਸ ਦੀ ਵਿਆਖਿਆ ਕਰ ਸਕਦੇ ਹੋ?